ਅੱਛੀ ਕਾਲ ਜੀ ਅੱਜ ਬੜੀ ਹੀ ਦੁਖਦਾਈ ਖਬਰ ਹੈ ਕਿ ਕੱਲ ਦੇਰ ਰਾਤ ਸਾਡੇ ਸਰਹਾਲਾ ਪਿੰਡ ਸਾਡੇ ਬਹੁਤ ਹੀ ਅਜ਼ੀਜ਼ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਹੀ ਵਧੀਆ ਨੇਕ ਤਕੜੇ ਸਪੋਰਟਰ ਸਰਦਾਰ ਭਗਵੰਤ ਸਿੰਘ ਜੀ ਨੰਬਰਦਾਰ ਸਾਹਿਬ ਨੂੰ ਦੇਰ ਰਾਤ 5-7 ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰਤਾ ਗਿਆ ਇਕ ਇਨਸਾਨ ਜਿਹੜਾ ਆਪਦੀ ਇਮਾਨਦਾਰੀ ਵਾਸਤੇ ਗੁਰਸਿੱਖੀ ਨਾਲ ਪਿਆਰ ਕਰਨ ਵਾਲਾ ਇਨਸਾਨ ਮਿਹਨਤਕਸ਼ ਇਨਸਾਨ ਆਪਦੀ ਮਿਹਨਤ ਕਰਕੇ ਆਪਦੇ ਪਰਿਵਾਰ ਦੀ ਪਰਵਰਿਸ਼ ਕੀਤੀ ਪਰਿਵਾਰ ਦੀ ਅੱਜ ਸੁੱਖ ਮਾਰ ਰਿਹਾ ਸੀ ਉਹਨੂੰ ਕੱਲ ਈਸਲੀ ਕਤਲ ਕਰਤਾ ਗਿਆ ਕਿਉਂਕਿ ਉਹਦੇ ਘਰ ਦੇ ਨੇੜੇ ਸਰਹਾਲੇ ਪਿੰਡ ਦੇ ਨੇੜੇ ਇੱਕ ਸਕੂਲ ਜਿੱਥੇ ਉਸ ਸਕੂਲ 'ਤੇ ਜਿਹੜੇ ਬੱਚੇ ਆਉਂਦੇ ਸਨ ਉਹ ਕਈ ਮੋਟਰਸਾਈਕਲ ਲੈ ਕੇ ਆਉਂਦੇ ਔਰ ਉਹ ਪਟਾਕੇ ਜਿਹੜੇ ਮੋਟਰਸਾਈਕਲ ਦੇ ਸਲੰਸਰ ਜੇ ਬਦਲ ਕੇ ਮਾਰਦੇ ਆ ਬਹੁਤ ਖੋਰੂ ਪਾਉਂਦੇ ਸਨ ਇਸ ਨੇ ਇੱਕ ਦੋ ਵਾਰੀ ਰੋਕਿਆ ਔਰ ਵੀ ਕਈ ਹਰਕਤਾ ਕਰਦੇ ਸਨ ਜਿਹੜਾ ਮੈਂ ਸਮਝਦਾ ਕਿ ਇਨਸਾਨੀਅਤ ਨੂੰ ਵਾਸਤੇ ਠੀਕ ਨਹੀਂ ਇੱਕ ਸਿਆਣੇ ਬਜ਼ੁਰਗ ਹੋਣ ਦੇ ਨਾਤੇ ਉਹਨੇ ਬੱਚਿਆਂ ਨੂੰ ਇਸ ਗੱਲ ਤੋਂ ਰੋਕਿਆ ਮਗਰ ਅਫਸੋਸ ਇਸ ਗੱਲ ਦਾ ਹੈ ਜਿਹੇ ਜੇ ਨੌਜਵਾਨ ਨੂੰ ਰੋਕਿਆ ਉਹਦਾ ਬਾਪ ਇੱਜਾ ਕਿ ਮੈਂ ਸਮਝਦਾ ਬੀਫੂ ਕਹਿ ਲਾਂ ਤੇ ਛੋਟਾ ਲਵਜ ਹੋਊਗਾ ਇੰਨਾ ਅਹੰਕਾਰੀ ਇਨਸਾਨ ਕਿ ਆਪਦੇ ਬੱਚੇ ਨੂੰ ਇਹ ਕਹਿਣ ਦੀ ਜਗ੍ਹਾ ਕਿ ਭਾਈ ਤੂੰ ਗਲਤ ਸੀ ਉਹਦੀ ਜਗ੍ਹਾ ਬੱਚੇ ਨੂੰ ਨਾਲ ਲੈ ਕੇ ਸਰਦਾਰ ਭਗਵੰਤ ਸਿੰਘ ਜੀ ਦੇ ਨੰਬਰਦਾਰ ਸਾਹਿਬ ਦੇ ਘਰ ਆਇਆ ਉਹਦੀ ਘਰ ਦੀ ਉਹਦੀ ਨੌ ਦੇ ਅੱਗੇ ਉਸ ਗੁਰਸਿੱਖ ਅਮਰਿਧਾਰੀ ਸਿੰਘ ਨੂੰ ਪੰਜ ਸੱਤ ਗੋਲੀਆਂ ਮਾਰੀਆਂ ਇੱਕ ਮੱਥੇ 'ਚ ਮਾਰੀ ਹਾਂਜੀ ਛਾਤੀ 'ਚ ਮਾਰੀ ਤੇ ਉਹਦੀ ਮੌਕੇ 'ਚ ਬਹੁਤ ਹੁਕਮ। ਸਾਧ ਸੰਗਤ ਜੀ ਅੱਜ ਮੈਂ ਜਿੱਥੇ ਬੜੇ ਦੁਖੀ ਹਿਰਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਜੀਹਸ ਇਨਸਾਨ ਨੂੰ ਮੈਂ ਕੁਝ ਦਿਨ ਪਹਿਲਾਂ ਹੀ ਮਿਲਿਆ ਸੀ ਅੱਜ ਉਹ ਇਸ ਪਾਨੀ ਸੰਸਾਰ 'ਚ ਨਹੀਂ। ਮਗਰ ਕੀ ਇਸ ਕਿਸਮ ਦੀ ਡਰਾ ਗਰਾਵੜ ਸੰਸਾਰੀ ਸਾਡੀ ਕਦਰਾਂ ਕੀਮਤਾਂ 'ਚ ਥੋੜਾ ਸੋਚਣਾ ਪੈਣਾ, ਵਿਚਾਰਨਾ ਪੈਣਾ ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹੂੰਗਾ ਕਿ ਸਕੂਲਾਂ ਦੇ ਬਾਹਰ, ਹਸਪਤਾਲਾਂ ਦੇ ਬਾਹਰ ਜਾਂ ਜਿੱਥੇ ਕੋਈ ਇਹ ਪਬਲਿਕ ਪਲੇਸਿਸ ਉਥੇ ਚੌਕਸੀ ਪੈਰਵਾਈ ਬਤਾਓ ਕਿਉਂਕਿ ਪਿਛਲੇ ਕੁਝ ਦਿਨਾਂ ਚ ਮਜੀਠੇ ਹਲਕੇ ਚਈ ਬੈਂਕ ਦੀ ਡਕੈਤੀ ਹੋਨੇ ਸ਼ਰੀਆਮ ਦਿਨ ਦਿਹਾੜੇ ਘਰ ਦੇ ਅੰਦਰ ਵੜ ਕੇ ਕਤਲ ਕਰ ਦੇਣਾ ਇਹ ਲਾਅ ਐਂਡ ਆਰਡਰ ਵਾਸਤੇ ਬੜਾ ਹੀ ਚਿੰਤਾ ਦਾ ਵਿਸ਼ਾ ਹੈ ਹਾਂ ਇੱਕ ਗੱਲ ਮੈਂ ਜ਼ਰੂਰ ਕਰੂੰਗਾ ਕਿ ਮੈਨੂੰ ਜੋ ਹੁਣ ਪਤਾ ਲੱਗ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਕਤਲ ਕੀਤਾ ਦਾਸ ਦੀ ਪੁਲਿਸ ਤੇ ਪ੍ਰਸ਼ਾਸਨ ਸੀਨੀਅਰ ਅਧਿਕਾਰੀਆਂ ਨਾਲ ਗੱਲ ਹੋਈ ਸੀ ਉਨ੍ਹਾਂ ਨੇ ਐਨ ਚੁਸਤੀ ਵਿਖਾਉਂਦਿਆਂ ਹੋਇਆਂ ਬੜੀ ਛੇਤੀ ਜੋ ਮੈਨੂੰ ਪਤਾ ਲੱਗਿਆ ਇਹ ਬੰਦੇ ਕਾਬੂ ਕਰ ਲਏ ਗਏ ਆ ਜਾਂ ਕੁਝ ਰਹਿ ਗਏ ਕਾਬੂ ਹੋ ਜਾਣੇ ਹਨ ਮਗਰ ਜਦ ਤੱਕ ਇਹ ਸਾਰੇ ਅਰੈਸਟ ਨਹੀਂ ਹੋ ਜਾਂਦੇ ਪਰਿਵਾਰ ਦਾ ਇਹ ਇਹ ਮੰਨ ਹੈ ਕਿ ਜਦੋਂ ਇਹ ਅਰੈਸਟ ਹੋ ਜਾਣ ਉਸ ਤੋਂ ਬਾਅਦ ਹੀ ਉਹ ਫਿਰ ਸਰਦਾਰ ਭਗਵੰਤ ਸਿੰਘ ਜੀ ਦਾ ਸਸਕਾਰ ਕਰਨਗੇ ਸੋ ਮੈਂ ਚਾਹਾਂਗਾ ਕਿ ਕੁੱਲ ਸਮੀਡੀਏਟਲੀ ਜਿੱਥੇ ਪਰਿਵਾਰ ਤੋਂ ਜੋ ਉਹਨਾਂ ਦੀਆਂ ਕਾਇਸ਼ਾ ਨੇ ਉਹਦੇ ਹਿਸਾਬ ਨਾਲ ਜਲਦ ਤੋਂ ਜਲਦ ਕਾਰਵਾਈ ਕਰਦੇ ਹੋਣ ਇਨਸਾਫ ਤੋਂ ਉਹ ਬਹੁਤ ਬਹੁਤ ਧੰਨ